ਤੁਸੀਂ ਇੱਥੇ ਬੈਠੇ ਆ ਤੇ ਮੇਰਾ ਖਿਆਲ ਹੈ ਕਿ ਜਦੋਂ ਲੰਬੇ ਸਮੇਂ ਤੋਂ ਬੈਠੇ ਹੋਈਏ ਤੇ ਬੁਲਾਰੇ ਆਪਣੀ ਗੱਲ ਨੂੰ ਖਤਮ ਹੀ ਨਾ ਕਰਨ ਤਾਂ ਬੜਾ ਬੋਰੀਅਤ ਮਹਿਸੂਸ ਕਰਦੇ। ਸੋ ਪਹਿਲੀ ਗੱਲ ਮੈਂ ਆਪ ਜੀ ਨੂੰ, ਇਹ ਮੇਰੀ ਬੇਨਤੀ ਹੈ ਕਿ ਭਾਈ ਥੋੜਾ ਜਿਹਾ ਮੈਂ ਅੱਜ ਤੁਹਾਡਾ ਟਾਈਮ ਲੈਣਾ ਹੈ, ਮੇਰੀ ਬੋਰੀਅਤ ਨੂੰ ਜਿਹੜਾ ਸਹਿਣ ਕਰ ਜਿਓ, ਮੈਂ ਥੋੜਾ ਜਿਹਾ ਸਮਾਂ ਤੁਹਾਡਾ ਲੈਣਾ ਜੇ। ਸੋ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਸਭ ਜੀ ਦੇ ਨਾਲ ਸਾਡੇ ਮਹਾਂਪੁਰਖਾਂ ਪੁਰਖਾਂ ਦਾ ਨਾਮ ਤੋਂ ਸ਼ੁਰੂ ਕਰੂੰਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ, ਉਹਨਾਂ ਦੀ ਅਸੀਂ ਸਦਾ ਹੀ ਜੈ ਕਵਾਂਗੇ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਇਸ ਸਮੁੱਚੇ ਹਾਲ ਦੇ ਵਿੱਚ ਇਸ ਰੂਪ ਦੇ ਵਿੱਚ ਬੈਠੇ ਹੋਏ। ਸੋ ਅੱਜ ਜਿਹੜਾ ਇਹ ਸਨਮਾਨ ਪ੍ਰੋਗਰਾਮ ਤੁਸੀਂ ਰੱਖਿਆ, ਸੋਤਾ ਜੀ, ਪਹਿਲਾਂ ਤੇ ਇਹ ਸਨਮਾਨ ਪ੍ਰੋਗਰਾਮ ਦੀ ਬਜਾਏ ਮੈਂ ਇਹ ਕਹੂੰਗਾ ਵੀ ਇਹ ਤੁਹਾਡਾ, ਸਾਡੀ ਟੀਮ, ਜਿਹਦੇ ਵਿੱਚ ਮੇਰੇ ਸਾਰੇ ਸਾਥੀ ਆਏ ਹੋਏ ਨੇ। ਸੱਭਰਵਾਲ ਸਾਹਿਬ, ਜੀ ਕੇ ਸੱਭਰਵਾਲ ਜੀ ਬੋਲ ਗਏ ਨੇ, ਨਿਸ਼ੂ ਘਈ ਜੀ ਸਾਡੇ ਜਨਰਲ ਸਕੱਤਰ ਬੋਲ ਗਏ ਨੇ, ਸਰਦਾਰ ਬਲਵੰਤ ਸਿੰਘ ਜੀ ਜਿਹੜੇ ਲੰਬਾ ਸਮਾਂ, ਖੜੇ ਹੋ ਕੇ ਇੱਕ ਵਾਰੀ ਦਰਸ਼ਨ ਦੇ ਦਿਓ ਜੀ। ਇਹ ਫਾਈਨਾਂਸ ਮਿਨਿਸਟਰ ਸਾਡੇ, ਸਾਰਾ ਫਾਈਨਾਂਸ ਦਾ ਕੰਮ ਇਹਨਾਂ ਸੰਭਾਲਿਆ ਸੀਗਾ। ਉਹਨਾਂ ਦੇ ਨਾਲ ਸਰਦਾਰ ਬੇਅੰਤ ਸਿੰਘ ਜੀ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਸੀਗੀ ਮਾਲਵਾ ਜ਼ੋਨ ਦੀ। ਸਰਦਾਰ ਸਰਪੰਚ ਨੇ ਸਾਡੇ ਸਰਦਾਰ ਮੰਗਲ ਸਿੰਘ ਜੀ, ਇਹ ਉਹ ਵਿਅਕਤੀ ਨੇ ਜਦੋਂ ਸ਼ੁਰੂਆਤ ਕੀਤੀ ਹੈ, ਆਪਣੇ ਪਿੰਡ ਦੇ ਵਿੱਚੋਂ ਹੀ ਤਕਰੀਬਨ ਢਾਈ ਲੱਖ ਰੁਪਇਆ ਇਕੱਠਾ ਕਰਕੇ ਦਿੱਤਾ ਸੀ। ਸਰਦਾਰ ਸਤਨਾਮ ਸਿੰਘ ਜੀ ਨੇ ਪੀਟੀਯੂ ਦੇ ਵਿੱਚ ਨੇ, ਸਾਡੇ ਮੁੱਢਲੇ ਸਾਥੀ ਨੇ। ਸਾਥੀ ਗੁਰਚਰਨ ਸਿੰਘ ਜੀ ਨੇ, ਗੁਰਚਰਨ ਸਿੰਘ ਜੀ ਉਹਦੇ ਸਾਥੀਆਂ ਨੂੰ ਆਪਣੀ, ਸਰਦਾਰ ਤਰਸੇਮ ਸਿੰਘ ਜੀ ਨੇ, ਮੇਰਾ ਵੀਰ ਸਕੂਲ ਦੇ ਵਿੱਚ ਹੈ, ਹੋਰ ਕਲਾਸ ਪੋਸਟ ਦੇ ਵਿੱਚ ਹੈ, ਪਰ ਆਪਣੀ ਜਿਹੜੀ ਬਹੁਤ ਇਹਨੇ ਆਪਣੀ ਵੱਧੋਂ ਵੱਧ ਮਦਦ ਇਸਨੇ ਕੀਤੀ। ਸਾਡੇ ਐਸਸੀ ਦਾਨ ਜੀ ਨੇ, ਕਮਿਸ਼ਨਰ ਸਾਹਿਬ, ਜਿਹੜੇ ਸਦਾ ਹੀ ਜਿਹੜੇ WhatsApp ਤੇ ਲੱਗੇ ਰਹਿੰਦੇ, ਲੋਕਾਂ ਨੂੰ ਜਗਾਉਂਦੇ ਰਹਿੰਦੇ, ਭਾਈ ਜਾਗ ਜੋ, ਜਾਗ ਜੋ। ਤੇ ਡਾਕਟਰ ਗੁਗਲਾਨੀ ਜੀ, ਜਦੋਂ ਤੋਂ ਅਸੀਂ ਉੱਨੀ ਵੀਹ ਤੋਂ ਮਿਲੇ ਹਾਂ, ਇਸ ਬੰਦੇ ਨੂੰ ਮੈਂ ਬੈਠਿਆ ਕਦੀ ਵੇਖਿਆ ਹੀ ਨਹੀਂ। ਮੋਟਰਸਾਈਕਲ ਤੇ ਦੋ ਤਿੰਨ ਸੌ ਕਿਲੋਮੀਟਰ ਸਫ਼ਰ ਕਰਨਾ ਕੋਈ ਵੱਡੀ ਗੱਲ ਨਹੀਂ। ਤੇ ਮੈਂ ਹਮੇਸ਼ਾ ਠੰਡ ਦੇ ਵਿੱਚ ਜਦੋਂ ਸਫ਼ਰ ਕਰਦੇ ਤੇ ਮੈਂ ਇਹ ਕਹਿੰਦਾ ਹੁੰਦਾ ਸੀ, ਯਾਰ ਸਰਦੀ ਦੇ ਵਿੱਚ ਇੰਨਾ ਮੋਟਰਸਾਈਕਲ ਨਾ ਚਲਾਇਆ, ਪਰ ਗੱਲ ਮੰਨਦੇ ਹੀ ਨਹੀਂ ਸੀਗੇ। ਇਹਦਾ ਨੁਕਸਾਨ ਵੀ ਮੇਰੇ ਵੀਰ ਨੂੰ ਉਠਾਉਣਾ ਪਿਆ। ਤੋ ਗੁਰੂ ਨੇ ਕਿਰਪਾ ਕੀਤੀ ਆ, ਇਹ ਬਿਲਕੁਲ ਠੀਕ ਠਾਕ ਅੱਜ ਫਿਰ ਸਾਡੇ ਵਿੱਚ ਬਿਰਾਜਮਾਨ। ਮੈਂ ਧੰਨਵਾਦ ਕਰੂੰਗਾ ਕਿ ਇਸ ਸਥਾਨ ਤੇ ਇੱਕ ਜਿਹੜੀ ਪਹਿਲਾਂ ਚਾਰ ਪੰਜ ਮਹੀਨੇ ਮੀਟਿੰਗ ਕੀਤੀ ਸੀ, ਉਹਦੇ ਵਿੱਚੋਂ ਤੁਸੀਂ ਬਹੁਤ ਸਾਰੇ ਗਵਾਹ, ਸਾਡੇ ਧਰਮ ਗੁਰੂ ਡਾਕਟਰ ਦੇਵ ਸਿੰਘ ਅਦਵੈਤੀ ਜੀ, ਕਰਮਜੋਗੀ ਅਸ਼ਵਨੀ ਸੋਤਾ ਜੀ ਤੇ ਇਹਨਾਂ ਦੀ ਸਾਰੀ ਤੁਸੀਂ ਟੀਮ, ਜਿਨ੍ਹਾਂ ਨੇ ਇੱਥੇ ਬੁਲਾ ਕੇ ਤਕਰੀਬਨ ਉਸ ਦਿਨ ਢਾਈ ਲੱਖ ਰੁਪਈਆ ਇੱਥੇ ਇਕੱਤਰ ਹੋਇਆ ਤੇ ਮੇਰਾ ਖਿਆਲ ਇੱਕ ਲੱਖ ਰੁਪਈਆ ਆਪਣੀ ਜੇਬ ਚੋਂ ਨੱਪ ਦਿੱਤਾ। ਵਿਜੇ ਮਾਨਵ ਜੀ ਨੇ, ਘਈ ਸਾਹਿਬ ਜੀ ਤੇ ਤੁਹਾਡੇ ਵਿੱਚੋਂ ਨੇ ਇਸ ਮੋਰਚੇ ਦੇ ਜਨਰਲ ਸਕੱਤਰ ਨੇ, ਵਰਿੰਦਰ ਸਵਾਮੀ ਜੀ, ਅਜੇ ਸੱਭਰਵਾਲ ਜੀ ਜ਼ਿਲ੍ਹਾ ਪ੍ਰਧਾਨ ਭਾਵਾਦਾਸ, ਰਜੇਸ਼ ਦੱਤਿਆ ਪੰਜਾਬ ਪ੍ਰਧਾਨ ਭਾਵਾਦਾਸ, ਵਰਿੰਦਰ ਗਾਗੜ ਜੀ, ਰਜਿੰਦਰ ਕਲਿਆਣ ਜੀ ਚੀਫ ਸੈਨੇਟਰੀ ਇੰਸਪੈਕਟਰ ਜੀ। ਸੋ ਤੁਸੀਂ ਇਹ ਕੁਝ ਸਾਥੀ ਨੇ, ਇਹਨਾਂ ਦੇ ਨਾਂ ਤੋਂ ਸਾਰੇ ਹੀ ਤੁਸੀਂ, ਮੈਂ ਬੇਸ਼ੱਕ ਕਿਸੇ ਦਾ ਨਾਮ ਜਿਹੜਾ ਉਹ ਨਹੀਂ ਇਸ ਸਟੇਜ ਤੋਂ ਲਿਆ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਨਮਨ ਕਰਦਾ ਕਿ ਤੁਸੀਂ ਹੋਂਦ ਦੀ ਲੜਾਈ, ਜਿਹੜੀ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੋਂਦ ਦੀ ਲੜਾਈ ਨੂੰ ਤੁਸੀਂ ਲੜਿਆ। ਤੇ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਕਹਿ ਦੇਵਾਂ ਕਿ ਮੈਂ ਪਿਛਲੀ ਮੀਟਿੰਗ ਦੇ ਵਿੱਚ ਵੀ ਜਦੋਂ ਇੱਥੇ ਆਇਆ ਸੀਗਾ ਤਾਂ ਉੱਥੇ ਮੈਨੂੰ ਇੱਕ ਨਾ ਡਿਫਰੈਂਸ ਜਿਹਾ ਵੇਖਣ ਨੂੰ ਮਿਲਿਆ ਸੀਗਾ ਕਿ ਜਦੋਂ ਸਟੇਜ ਤੋਂ ਕਿਹਾ ਜਾਂਦਾ ਵੀ ਯਾਰ ਤੁਸੀਂ ਆਪਾਂ ਇਕੱਠੇ ਰਿਹਾ ਕਰੀਏ, ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਵੱਖ ਇਕੱਠੇ ਵੱਖ ਹੋਏ ਕਿੱਥੇ ਸੀਗੇ। ਅਸੀਂ ਵੱਖ ਕਦੇ ਵੀ ਨਹੀਂ ਸੀਗੇ। ਸਾਡਾ ਜਿਹੜਾ ਆਧਾਰ ਹੈ, ਆਧਾਰ ਸਾਡਾ ਇੱਕ ਹੈ, ਅਸੀਂ ਇੱਕ ਕੌਮ ਹੈ, ਇੱਕ ਭਾਈਚਾਰੇ ਦੇ ਵਿੱਚ। ਸਾਡੇ ਜਿਹੜੇ ਮਹਾਂਪੁਰਖ ਨੇ, ਸਾਨੂੰ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਬੇਸ਼ੱਕ ਸਾਡੀ ਜਿਹੜੀ ਅਵਧਾਰਨਾ ਹੈ, ਸਾਡੀ ਜਿਹੜੀ ਧਾਰਮਿਕ ਤੌਰ ਤੇ ਸੋਚਣ ਦੀ ਜਿਹੜੀ ਇੱਕ ਦਿਸ਼ਾ ਹੈ, ਪਰ ਬੇਸ਼ੱਕ ਮੈਂ ਪੱਗ ਬੰਨੀ, ਇਹਦਾ ਮਤਲਬ ਇਹ ਨਹੀਂ ਵੀ ਜੇ ਮੈਂ ਪੱਗ ਬੰਨੀ ਜਾਂ ਮੇਰੇ ਸਾਥੀਆਂ ਨੇ ਪੱਗ ਬੰਨੀ ਤੇ ਭਗਵਾਨ ਵਾਲਮੀਕ ਸਾਡਾ ਸਾਡੇ ਤੋਂ ਦੂਰ ਹੋ ਗਿਆ। ਤੇ ਇਹਦਾ ਮਤਲਬ ਇਹ ਵੀ ਨਹੀਂ ਕਿ ਜੇ ਤੁਸੀਂ ਪੱਗ ਨਹੀਂ ਬੰਨੀ ਤਾਂ ਫਿਰ ਤੁਸੀਂ ਮਹਾਨ ਭਾਈ ਜੈਤਾ, ਬਾਬਾ ਜੀਵਨ ਸਿੰਘ ਜੀ, ਤੁਸੀਂ ਔਲਾਦ ਨਹੀਂ ਜੀ, ਤੁਸੀਂ ਉਸੇ ਦੀ ਔਲਾਦ। ਇਸ ਕਰਕੇ ਜਿਹੜੇ ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਅਸੀਂ ਇੱਕ ਹੋਈਏ, ਪਹਿਲੀ ਤੇ ਗੱਲ ਇਹ ਆ ਕਿ ਅਸੀਂ ਇਹ ਗੱਲ ਕਹਿੰਦੇ ਹੁੰਨੇ ਆ ਹਰ ਸਟੇਜ ਤੇ ਜਾ ਕੇ ਵੀ ਭਾਈ ਸਾਡਾ ਤੇ ਰੋਟੀ ਬੇਟੀ ਦਾ ਨਾਤਾ ਹੈ ਕਿ ਨਹੀਂ ਹੈ? ਹੈ ਕਿ ਨਹੀਂ ਹੈ? ਤੇ ਇਸ ਨੂੰ ਯਾਰ ਹੋਰ ਮਜ਼ਬੂਤ ਕਰੋ, ਇਸ ਨੂੰ ਹੋਰ ਮਜ਼ਬੂਤ ਕਰੋ। ਜੇ ਇਸ ਨੂੰ ਮਜ਼ਬੂਤ ਕਰਾਂਗੇ ਤੇ ਫਿਰ ਇਹ ਜਿਹੜੇ ਸਾਡੀ ਨਾਤੇ ਪਹਿਲਾਂ ਨੇ, ਅੱਜ ਮੇਰੇ ਵੀ ਤੁਹਾਡੇ ਵੀ ਨਾਤੇ ਜਿਹੜੇ ਆਪਸ ਦੇ ਵਿੱਚ ਹੈ ਨਹੀਂ, ਸਾਡੀਆਂ ਰਿਸ਼ਤੇਦਾਰੀਆਂ ਹੈ ਨਹੀਂ, ਤੇ ਜੇ ਰਿਸ਼ਤੇਦਾਰੀਆਂ ਹੈ ਨੇ ਤਾਂ ਫਿਰ ਆਪਾਂ ਇਹ ਗੱਲ ਕਿਉਂ ਕਹੀਏ? ਸੋ ਮੈਂ ਆਪ ਜੀ ਨੂੰ ਇਹ ਪਹਿਲੀ ਮੇਰੀ ਬੇਨਤੀ ਸੀਗੀ। ਦੂਸਰੀ ਜਿਹੜੀ ਮੇਰੀ ਬੇਨਤੀ ਹੈ ਕਿ ਵੇਖੋ, ਇਸੇ ਹੀ ਸਥਾਨ ਤੋਂ ਜਦੋਂ ਲੜਾਈ ਸ਼ੁਰੂ ਕੀਤੀ ਹੈ, ਲੁਧਿਆਣੇ ਦੀ ਜਿਹੜੀ ਟੀਮ ਸੀਗੀ ਦੋ ਹਜ਼ਾਰ ਛੇ ਤੋਂ ਲੈ ਕੇ ਅੱਜ ਤੱਕ ਇੱਕ ਇਹਦਾ ਵੱਡਾ ਯੋਗਦਾਨ ਰਿਹਾ। ਭਾਵੇਂ ਸੜਕਾਂ ਤੇ ਲੜਨ ਵਾਲੀ ਲੜਾਈ ਸੀਗੀ ਤੇ ਭਾਵੇਂ ਇਸ ਵਾਰ ਸਾਡੇ ਇੱਕ ਬੜੀ ਅਨੁਸ਼ਾਸਿਤ ਲੜਾਈ ਸੀ, ਜਿਹਦੇ ਵਾਸਤੇ ਅਸੀਂ ਹਮੇਸ਼ਾ ਇਹ ਕਹਿੰਦੇ ਸੀ ਕਿ ਇਸ ਵੇਲੇ ਸਾਡਾ ਸੜਕਾਂ ਤੇ ਆਉਣਾ ਨਹੀਂ ਬਣਦਾ। ਬੇਸ਼ੱਕ ਬਹੁਤ ਸਾਰੇ ਸਾਡੇ ਇਹੋ ਜਿਹੇ ਸਾਥੀ ਸੀਗੇ ਕਿ ਭਾਈ ਆਓ ਇਕੱਠੇ ਹੋਈਏ, ਲੋਕਾਂ ਦਾ ਨਜਾਇਜ਼ ਉਹਨਾਂ ਨੇ, ਮੇਰੇ ਸਾਥੀ ਮੇਰੇ ਭਰਾਵਾਂ, ਹੋ ਸਕਦਾ ਸੋਚ ਵੱਖੋ ਵੱਖ ਹੋ ਸਕਦੀ ਹੈ, ਪਰ ਉਹਨਾਂ ਨੇ ਲੋਕਾਂ ਨੂੰ ਸੜਕਾਂ ਤੇ ਲਿਆਉਣ ਵਾਸਤੇ ਆਪਣਾ ਜਿਹੜਾ ਸੀਗਾ ਹਰ ਤਰ੍ਹਾਂ ਯਤਨ ਕੀਤਾ। ਪਰ ਸਾਡੀ ਇਹ ਲੜਾਈ ਸੜਕਾਂ ਤੇ ਲੜਨ ਵਾਲੀ ਨਹੀਂ ਸੀਗੀ, ਇਹ ਸਾਡੀ ਸਮਝ ਸੀਗੀ। ਸੋ ਉਸ ਸਮਝ ਤੇ ਤੁਸੀਂ ਪਹਿਰਾ ਦਿੱਤਾ, ਤੁਸੀਂ ਸੜਕਾਂ ਤੇ ਨਹੀਂ ਆਏ, ਤੁਸੀਂ ਆਪਣੀ ਜਿਹੜੀ ਐਨਰਜੀ ਉਸ ਨੂੰ ਵੇਸਟ ਨਹੀਂ ਕੀਤਾ, ਪੈਸੇ ਨੂੰ ਵੇਸਟ ਨਹੀਂ ਕੀਤਾ, ਆਪਣੇ ਜਜ਼ਬਾਤਾਂ ਨੂੰ ਕਾਬੂ ਰੱਖਿਆ ਤੇ ਉਹ ਜਿਹੜਾ ਜਿਹੜਾ ਜਿਹੜੇ ਥਾਂ ਤੇ ਪੈਸਾ ਚਾਹੀਦਾ ਸੀ ਤੁਸੀਂ ਉੱਥੇ ਲਾਇਆ। ਉਹ ਪੈਸਾ ਭਾਵੇਂ ਐਨ ਆਰ ਆਈ ਭਰਾਵਾਂ ਨੇ ਦਿੱਤਾ। ਵੇਖੋ ਐਨ ਆਰ ਆਈ ਭਰਾ ਭਾਵੇਂ ਉਹ ਅਮਰੀਕਾ ਵਾਲੇ ਸੀਗੇ, ਜਰਮਨ ਵਾਲੇ ਸੀਗੇ, ਕੈਨੇਡਾ ਵਾਲੇ ਸੀਗੇ, ਆਸਟ੍ਰੇਲੀਆ ਵਾਲੇ ਸੀਗੇ, ਦੁਬਈ ਵਾਲੇ ਸੀਗੇ, ਫਰਾਂਸ ਵਾਲੇ ਸੀਗੇ, ਯੂਕੇ ਵਾਲੇ ਸੀਗੇ, ਯਾਰ ਉਹ ਐਨ ਆਰ ਆਈ ਉਹਨਾਂ ਦਾ ਸਾਡੀ ਰਾਖਵੇਂਕਰਨ ਦੇ ਨਾਲ ਕੀ ਲੈਣਾ ਦੇਣਾ ਸੀਗਾ? ਕੋਈ ਹੈਗਾ ਸੀਗਾ ਵੀ? ਕੋਈ ਲੈਣਾ ਦੇਣਾ ਹੈਗਾ ਸੀਗਾ? ਕੋਈ ਲੈਣਾ ਦੇਣਾ ਨਹੀਂ ਸੀਗਾ, ਪਰ ਉਹਨਾਂ ਨੇ ਤਕੜਿਆਂ ਹੋ ਕੇ ਮਦਦ ਕੀਤੀ। ਅੱਜ ਇਸ ਸਟੇਜ ਤੋਂ ਮੈਂ ਜਿਹੜੀ ਬਣ ਰਹੀ ਹੈ, ਜਿਹੜੀ ਸਾਰੀ ਵੀਡੀਓਜ਼ ਬਣ ਰਹੀ ਆ, ਮੇਰੀ ਬੇਨਤੀ ਇਹ ਹੋਊਗੀ ਸਾਰੇ ਗਰੁੱਪਾਂ ਦੇ ਵਿੱਚ ਪਾਓ ਤੇ ਉਹਨਾਂ ਦਾ ਸਾਰੇ ਸਮਾਜ ਵੱਲੋਂ ਭਾਈ ਸਾਰਿਆਂ ਨੂੰ ਕੈਮਰਾ ਘੁਮਾ ਦਿਓ, ਸਾਰਿਆਂ ਵੱਲੋਂ ਜਿਹੜਾ ਸਾਡੇ ਪਰਿਵਾਰ ਵੱਲੋਂ, ਸਾਡੇ ਭਾਈਚਾਰੇ ਵੱਲੋਂ ਜਿਹੜਾ ਉਹ ਸਾਰੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਹੈ, ਹੱਥ ਜੋੜ ਕੇ ਧੰਨਵਾਦ ਹੈ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ। ਜੇ ਮੈਂ ਇੱਕ ਇੱਕ ਜਣੇ ਦਾ ਨਾਮ ਲੈਣ ਲੱਗਾ ਤੇ ਮੈਨੂੰ ਲੱਗਦਾ ਇੱਕ ਐਨ ਆਰ ਆਈ ਵੀਰਾਂ ਦੀ ਲੰਬੀ ਲਿਸਟ ਬਣ ਜਾਂਦੀ ਹੈ। ਜੇ ਪੰਜਾਬ ਦੇ ਵਿੱਚ ਜਿਹੜੇ ਸਾਥੀ ਨੇ ਜਿਨ੍ਹਾਂ ਦਾ ਮੈਂ ਨਾਮ ਲੈਣ ਲੱਗਾ, ਇੱਕ ਬਹੁਤ ਵੱਡੀ ਲੰਬੀ ਲਿਸਟ ਬਣ ਜਾਂਦੀ ਹੈ ਜਿਨ੍ਹਾਂ ਨੇ ਇਹਦੇ ਵਿੱਚ ਸਾਥ ਦਿੱਤਾ। ਤੇ ਸਾਨੂੰ ਜਿੰਨੇ ਸਰਮਾਏ ਦੀ ਲੋੜ ਸੀਗੀ, ਜੋ ਅਸੀਂ ਸਮਝਦੇ ਸੀਗੇ, ਜੋ ਅਸੀਂ ਟੀਚਾ ਲਾਇਆ ਸੀਗਾ, ਤੇ ਪਹਿਲੀ ਤੇ ਗੱਲ ਇਹ ਸੀਗੀ ਕਿ ਉਹ ਜਦੋਂ ਟੀਚਾ ਅਸੀਂ ਸ਼ੁਰੂ ਕੀਤਾ, ਉਸ ਟੀਚੇ ਦੇ ਵਿੱਚੋਂ ਨਾਲ ਤੁਰਨ ਵਾਲੇ ਮੇਰੇ ਸਾਥੀ ਉਹ ਨਾਲੋਂ ਭੱਜ ਗਏ। ਕਹਿੰਦੇ ਯਾਰ ਪੰਗਾ ਇਹਨੇ ਬੜਾ ਵੱਡਾ ਲੈ ਲਿਆ, ਕਹਿੰਦੇ ਆਪਾਂ ਪੈਸੇ ਨਹੀਂ ਇੰਨੇ ਇਕੱਠੇ ਕਰ ਸਕਦੇ। ਇੱਕ ਵਕੀਲ ਦੀ ਇੱਕ ਫੀਸ ਕਰਨ ਵਾਸਤੇ ਬਾਰਾਂ ਅਕਤੂਬਰ ਵੀਹ ਸੌ ਤੇਈ ਨੂੰ ਜਿਹੜੀ ਤਰੀਕ ਪਹਿਲੀ ਕੇਸ ਲੱਗਾ ਸੀਗਾ, ਪਹਿਲਾਂ ਓਪਨ ਹੋਇਆ ਸੀਗਾ, ਤੇ ਕੋਈ ਸਾਥੀ ਭੱਜ ਗਏ ਯਾਰ ਇੱਕ ਵਕੀਲ ਦੀ ਜਿਹੜੀ ਸਾਢੇ ਸੱਤ ਲੱਖ ਰੁਪਈਆ ਪਹਿਲੀ ਇੱਕ ਪੇਸ਼ੀ ਦੀ ਸਿਰਫ ਤੇ ਸਿਰਫ ਉਹਦੇ ਉਹਦੇ ਖੜੇ ਹੋਣ ਦੀ ਜਿਹੜੀ ਫੀਸ ਸੀ, ਤੇ ਜੇ ਇਹਦੀ ਇੱਕ ਫੀਸ ਆਪਾਂ ਕਿਵੇਂ ਕਰਾਂਗੇ? ਸਰਦਾਰ ਬਲਵੰਤ ਸਿੰਘ ਜੀ ਤੇ ਮੇਰੇ ਹੋਰ ਸਾਥੀ ਆ ਜੱਜ ਸਾਹਿਬ ਬੈਠੇ ਨੇ, ਕਹਿੰਦੇ ਯਾਰ ਪਰਵਾਹ ਕਿਉਂ ਕਰਦੇ ਜੇ, ਹੋ ਜੂਗੀ। ਸ਼ੁਰੂਆਤ ਕੀਤੀ, ਸ਼ੁਰੂਆਤ ਕੀਤੀ, ਅਕਾਊਂਟ ਖੁਲਾਇਆ, ਸਾਂਝਾ ਅਕਾਊਂਟ ਖੁਲਵਾਇਆ, ਉਹ ਸਾਰਾ ਰਿਫਲੈਕਟ ਹੋਇਆ। ਤੁਸੀਂ ਵੇਖਦੇ ਰਹੇ ਆ ਵੀ ਜਿੰਨੇ ਪੰਜ ਪੈਸੇ ਵੀ ਪਾਏ ਨੇ ਉਹ ਵੀ ਪੈਸੇ ਤੁਹਾਨੂੰ ਰਿਫਲੈਕਟ ਹੁੰਦੇ ਰਹੇ, ਤੁਹਾਡੇ ਕੋਲ ਰਸੀਦ ਪੁੱਜਦਾ ਹੁੰਦੀ ਰਹੀ, ਆਪਣੇ ਆਪ ਜਨਰੇਟ ਹੁੰਦੀ ਰਹੀ। ਸੋ ਉਹਨਾਂ ਪੈਸਿਆਂ ਦੇ ਕਰਕੇ ਤੁਸੀਂ ਬਹੁਤ ਵੱਡੇ ਵਕੀਲ, ਨਾਮਵਰ ਵਕੀਲ ਨਿਦੇਸ਼ ਗੁਪਤਾ ਜੀ ਆਲਰੇਡੀ ਤੁਹਾਨੂੰ ਪਤਾ ਹੈ ਸੀਨੀਅਰ ਐਡਵੋਕੇਟ ਨੇ, ਤੇ ਜਿਹੜੇ ਸਾਡੇ ਇਸ ਵੇਲੇ ਮੌਜੂਦਾ ਜਿਹੜੇ Bar Council of Supreme Court of India ਉਹਦੇ ਪ੍ਰੈਜ਼ੀਡੈਂਟ ਨੇ, ਕੌਣ ਹੈ ਜੀ? ਕੌਣ ਹੈ ਜੀ? ਸ਼੍ਰੀ ਕਪਿਲ ਸਿੱਬਲ ਜੀ। ਤੇ ਬਹੁਤ ਵੱਡੇ ਵਕੀਲ ਸ਼੍ਰੀ ਕਪਿਲ ਸਿੱਬਲ ਜੀ, ਜਿਨ੍ਹਾਂ ਦੀ ਅਸੀਂ ਫੀਸ ਜਦੋਂ ਸੁਣਦੇ ਸੀ ਤੇ ਅਸੀਂ ਉੱਥੇ ਪੈਰ ਉਹਦੇ ਉਹਨਾਂ ਦੇ ਘਰ ਤੱਕ ਸਾਨੂੰ ਕਿਸੇ ਵੀ ਵਿਅਕਤੀ ਨੂੰ ਉਹਨਾਂ ਦੇ ਘਰ ਤੱਕ ਨਹੀਂ ਵੜ ਸਕਦਾ, ਪਰ ਸਾਡੇ ਤੇ ਸਾਡੇ ਗੁਰੂ ਪੀਰਾਂ ਨੇ ਸਾਡੇ ਤੇ ਮਿਹਨਤ ਮਿਹਰ ਕੀਤੀ ਕਿ ਸਾਨੂੰ ਕੁਦਰਤੀ ਉਹ ਸੁਪਰੀਮ ਕੋਰਟ ਦੇ ਵਿੱਚ ਮਿਲੇ, ਉਹਨਾਂ ਦੇ ਗੋਡੀ ਹੱਥ ਲਾਇਆ। ਪੰਜਾਬੀ ਦੇ ਵਿੱਚ, ਪੰਜਾਬੀ ਨੇ ਬੇਸਿਕਲੀ, ਉਹ ਕਹਿੰਦੇ ਕਿੱਧਰ ਫਿਰਦੇ ਜੇ? ਅਸੀਂ ਕਿਹਾ ਤੇ ਤੁਸੀਂ ਹੁਣੇ ਸੁਣ ਕੇ ਆਏ ਜੇ, ਆਹ ਕੇਸ ਆ ਸਾਡੇ ਨਾਲ। ਐਂ ਕਹਿੰਦੇ ਹੱਥ ਜੋੜ ਕੇ ਬੇਨਤੀ ਸਾਡਾ ਕਰ ਦਿਓ। ਕਹਿੰਦੇ ਆਜੋ ਯਾਰ ਕਰ ਦਿਆਂਗੇ। ਮੈਂ ਕਿਹਾ ਸਾਡੇ ਤੇ ਕੱਲ ਗਏ ਸੀਗੇ ਘਰ, ਮੈਂ ਕਿਹਾ ਸਾਡੀ ਤੇ ਐਂਟਰੀ ਨਹੀਂ। ਉਹਨਾਂ ਉਸੇ ਵੇਲੇ ਜਿਹੜਾ ਆਪਣੇ ਪੀਏ ਨੂੰ ਕਿਹਾ ਵੀ ਭਾਈ ਜਦੋਂ ਇਹ ਮੁੰਡੇ ਆਉਣ ਇਹਨਾਂ ਦੀ ਐਂਟਰੀ ਬੈਨ ਨਹੀਂ ਹੈ, ਇਹਨਾਂ ਨੂੰ ਅੰਦਰ ਆਉਣ ਦੇਣਾ। ਸੋ ਅਸੀਂ ਇਸ ਢੰਗ ਦੇ ਨਾਲ ਉਹਨਾਂ ਦੇ ਘਰ ਆਏ। ਪਹਿਲੇ ਦਿਨ ਜਦੋਂ ਗਏ ਉਹ ਕਹਿਣ ਵੀ ਨਹੀਂ ਜੀ ਆਪਣੇ ਵਕੀਲਾਂ ਨੂੰ ਕਹੋ ਵੀ ਸਾਡੇ ਨਾਲ ਗੱਲ ਕਰਨ।
ਸਿੱਧੀ ਗੱਲ ਨਹੀਂ ਤੁਸੀਂ ਕਰ ਸਕਦੇ। ਪਰ ਇਹ ਸਾਡੀ ਕਿਸਮਤ ਸੀਗੀ ਕਿ ਅਸੀਂ ਸਿੱਧੇ ਉਹਨਾਂ ਦੇ ਨਾਲ ਅਪਰੋਚ ਕਰਨ ਦੇ ਵਿੱਚ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਕਾਮਯਾਬ ਹੋਏ। ਉਹਨਾਂ ਨੇ ਸਾਡੀ ਗੱਲ ਨੂੰ ਮੰਨਿਆ ਤੇ ਜੋ ਉਹਨਾਂ ਦੀ ਫੀਸ ਸੀਗੀ, ਉਹਦੇ ਤੋਂ ਕਿਤੇ ਘੱਟ ਇੱਕ ਹੀਅਰਿੰਗ ਦੀ ਜਿਹੜੀ ਫੀਸ, ਉਹ ਜਿਹੜੀ ਅਸੀਂ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਇੰਨੀ ਕਿਤੇ ਜਿਹੜੀ ਤੁਸੀਂ ਦੇ ਦਿਓ। ਮੈਂ ਫਿਗਰ ਇਸ ਲਈ ਨਹੀਂ ਬੋਲ ਰਿਹਾ ਕਿਉਂਕਿ ਬਹੁਤ ਸਾਰਾ ਕੁਝ ਜਿਹੜਾ ਕੁਝ ਜਿਹੜਾ ਆਪਾਂ ਕਹਿ ਨਹੀਂ ਸਕਦੇ, ਇਸ ਨੂੰ ਆਪਾਂ ਪਬਲਿਕਲੀ ਜਿਹੜਾ ਡਿਕਲੇਅਰ ਨਹੀਂ ਕਰ ਸਕਦੇ। ਸੋ ਜਿਹੜੀ ਫੀਸ ਸੀਗੀ ਉਹਨਾਂ ਨੇ ਜੋ ਉਹਨਾਂ ਦੀ, ਤੁਸੀਂ ਪੜ੍ਹ ਸਕਦੇ ਨੈਟ ਤੇ ਵੀ ਕਿੰਨੀ ਕੁ ਉਹਨਾਂ ਦੀ ਫੀਸ ਇੱਕ ਹੀਅਰਿੰਗ ਦੀ। ਸੋ ਉਹ ਜਿਹੜੀ ਕਿਤੇ ਘੱਟ ਜਿਹੜੀ ਫੀਸ ਸੀਗੀ, ਤਕਰੀਬਨ ਤਕਰੀਬਨ ਕਹਿ ਲਓ ਵੀ ਉਹਦੇ ਤੋਂ ਹਾਫ ਜਿਹਾ ਕਰਕੇ ਉਹ ਕਹਿੰਦੇ ਵੀ ਤੁਸੀਂ ਇੰਨੀ ਕੁ ਪਰ ਹੀਅਰਿੰਗ ਦੀ ਦੇ ਦਿਓ। ਸੋ ਇਹ ਸਾਡੇ ਤੇ ਉਹਨਾਂ ਨੇ ਇੱਕ ਬੜਾ ਵੱਡਾ ਜਿਹੜਾ ਸਾਡਾ ਕਹਿ ਲਓ ਵੀ ਰਿਗਾਰਡ ਕੀਤਾ, ਸਾਡੀ ਕੌਮ ਦਾ ਰਿਗਾਰਡ ਕੀਤਾ ਵੀ ਸਾਡੀ ਇਸ ਕਰਕੇ ਨਹੀਂ ਕੀਤਾ ਕਿ ਸ਼ਾਇਦ ਸਾਡਾ ਉਹਨਾਂ ਤੇ ਕੋਈ ਬਹੁਤ ਵੱਡਾ ਕੋਈ ਉਹਨਾਂ ਤੇ ਪ੍ਰਭਾਵ ਸੀ, ਇਸ ਕਰਕੇ ਕੀਤਾ ਕਿ ਜੋ ਸਥਿਤੀ ਅਸੀਂ ਉਹਨਾਂ ਨੂੰ ਦੱਸੀ ਤਾਂ ਜਵਾ ਜੋ ਉਹਨਾਂ ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੇ ਇਸ ਕਰਕੇ ਸਾਡੇ ਤੇ ਕਹਿ ਲਓ ਵੀ ਇੰਨਾ ਕੁ ਕਿਰਪਾ ਕੀਤੀ ਵੀ ਘੱਟ ਫੀਸ ਦੇ ਵਿੱਚ ਵੀ ਸਾਡਾ ਕੇਸ ਉਹ ਲੜੇ। ਤੇ ਜਿਸ ਦਾ ਨਤੀਜਾ ਤੁਸੀਂ ਇੱਕ ਅਗਸਤ ਵੀਹ ਸੌ ਚੌਵੀ ਨੂੰ ਵੇਖ ਚੁੱਕੇ ਜੇ। ਕੇਸ ਦੀਆਂ ਮੈਂ ਵੱਖ-ਵੱਖ ਧਾਰਾਵਾਂ ਬਾਰੇ ਤੁਹਾਡੇ ਸਾਹਮਣੇ ਜਿਹੜੀ ਐਕਸਪਲੇਨੇਸ਼ਨ ਨਹੀਂ ਦਊਂਗਾ। ਮੈਂ ਮੋਟੀ ਜਿਹੀ ਜਿਹੜੀ ਗੱਲ ਹੈ, ਜੱਜ ਸਾਹਿਬ ਨੇ ਵੀ ਕਰਤੀ, ਬਾਕੀ ਸਾਥੀਆਂ ਨੇ ਵੀ ਕਰ ਦਿੱਤੀਆਂ ਨੇ, ਉਹਨਾਂ ਨੂੰ ਦੁਹਰਾਵਾਂਗਾ ਨਹੀਂ। ਉਹ ਜਿਹੜਾ ਕੇਸ ਹੈ ਜਿਹਦੇ ਵਾਸਤੇ ਕਿ ਸਬ ਕੈਟਾਗਰਾਈਜੇਸ਼ਨ, ਸਬ ਕੈਟਾਗਰੀ ਦਾ ਮਤਲਬ ਕੀ ਹੈ? ਰਾਖਵਾਂਕਰਨ ਵਿਦਇਨ ਰਾਖਵਾਂਕਰਨ ਵੀ ਰਾਖਵੇਂਕਰਨ ਦੇ ਵਿੱਚ ਰਾਖਵਾਂਕਰਨ ਕੀ ਜਿਹੜਾ ਭਾਰਤ ਦਾ ਸੰਵਿਧਾਨ ਹੈ ਇਸ ਦੀ ਆਗਿਆ ਦਿੰਦਾ ਹੈ ਜਾਂ ਨਹੀਂ? ਸਵਾਲ ਇਹ ਸੀਗਾ, ਜਿਹੜਾ ਕੇਸ ਇਹ ਸੀਗਾ ਜਿਸ ਨੂੰ ਸੱਤ ਮੈਂਬਰੀ ਕਾਂਸਟੀਟਿਊਸ਼ਨਲ ਬੈਂਚ ਨੇ ਛੇ ਇੱਕ ਦੀ ਰੇਸ਼ੋ ਦੇ ਨਾਲ ਕਹਿ ਦਿੱਤਾ ਵੀ ਸਟੇਟ ਜਿਹੜੀ ਹੈ ਉਹਦੇ ਕੋਲ ਇਹ ਅਧਿਕਾਰ ਹੈ ਕਿ ਜਿਹੜਾ ਵਰਗ ਕਿਸੇ ਤਰ੍ਹਾਂ ਪਿੱਛੇ ਰਹਿ ਗਿਆ, ਉਹਨੂੰ ਅੱਗੇ ਲਿਆਉਣ ਵਾਸਤੇ ਉਹਨਾਂ ਨੂੰ ਸਪੈਸ਼ਲ ਜਿਹੜਾ ਟ੍ਰੀਟਮੈਂਟ ਉਹ ਦੇ ਸਕਦੀ। ਸੋ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਡੇ ਵਿੱਚ ਕਿਸੇ ਤਰ੍ਹਾਂ ਦਾ ਵਖਰੇਵਾਂ ਪੈ ਗਿਆ। ਰਾਖਵਾਂਕਰਨ ਓਨਾ ਹੀ ਹੈ ਤੇ ਰਾਖਵਾਂਕਰਨ ਓਨਾ ਹੀ ਜਿੰਨਾ ਸਾਨੂੰ ਉੱਨੀ ਸੌ ਪਚੱਤਰ ਤੋਂ ਮਿਲ ਰਿਹਾ ਸੀਗਾ, ਉਹੋ ਹੀ ਹੈ। ਪਰ ਮੈਨੂੰ